ਅਜੀ ਕੀ ਨਾਤਾ ਤਾਂ ਪੰਮੂ ਤੁਹਾਡਾ ਬੇਟਾ ਹੈ ਹਾਂਜੀ ਕਦੋਂ ਗਿਆ ਸੀ ਗੱਡ ਭਾਈ 6 ਮਹੀਨੇ ਹੋ ਗਏ ਸਾਰੇ ਗਏ ਕੀ ਨਾਤਾ ਬਿਲਵਿੰਦਰ ਹੁਣ ਕਿਤਰਾ ਪਤਾ ਲੱਗਾ ਪਤਾੰਤ ਲੱਗਾ ਰੋਨੀ ਕਰ ਲਵੰਦਿਆਂ ਕਿਹਨੇ ਪਾਇਆ ਵੀ ਇਹ ਡੈੱਟ ਹੋ ਗਈ ਆ ਚੁੱਕ ਚਕਾ ਕੇ ਵਿਆਜੀ ਵਿਆਜੀ ਚੁੱਕ ਕੇ ਕੱਲਿਆ ਪੈਸਾ ਦਾ ਕਰਜ਼ਾ ਵੀ ਜੋ ਉਸੇ ਤਰ੍ਹਾਂ ਖੜਾ ਹੋਇਆ ਘਰ ਕਿਦ ਰੋਟੀ ਦੀ ਵੀ ਮੁਸ਼ਕਲ ਇਹ ਨਾ ਕਿ ਰੋਟੀ ਪਕਾਉਣ ਵਾਲਾ ਉਹਦੇ ਸਿਰ ਤੇ ਅੱਗੇ ਤੱਪੇ ਉਹ ਮਰ ਗਿਆ ਪੁੱਤ ਭਰਾ ਵੱਡਾ ਮਰ ਗਿਆ ਉਹਦੇ ਵੀ ਨਿਕ ਨਿਕ ਜਿੰਮੇਵਾਰੀ ਕੋਈ ਹਾਲ ਮੰਦਾ ਰੋਟੀ ਪਕਾਉਣ ਜੋਗਾ ਨਹੀਂ ਮਗਰਾਂਗਾ ਇੱਕੋ ਜੀਆਂ ਇੱਕੋ ਜੀਆਂ ਤੇ ਇਹਨਾਂ ਨਵੇਂ 700 ਹੋ ਗਈਆਂ ਨਾ ਕਿ ਚਾਰ ਗੁੱਡੀਆਂ ਦੀਆਂ ਇੱਕ ਕਾਕਾ ਕੋਈ ਜਿਹੜੇ ਪਹਿਲੇ ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ ਹੋਰੀਆਂ ਚਾਰ ਬੇਟੀਆਂ ਹਾਂ ਚਾਰ ਗੁੱਡੀਆਂ ਇੱਕ ਕਾਕਾ ਉਹ ਵੀ ਕਾਕਾ ਵੀ ਖਲੋਤਾ ਇੱਥੇ ਆ ਜਾ ਕੋਈ ਹਾਲ ਨਹੀਂ ਮੰਦਾ ਹਾਲ ਪੁੱਤ ਮੈਂ ਕਿਹਦੇ ਆਲੇ ਰੋਟੀ ਤਾਂ ਪਕਾਉਣ ਦਾ ਮਗਰ ਸਾਰੀਆਂ ਦੀ ਇੱਕੋ ਜੀਆਂ ਸਾਰੀਆਂ ਹੋ ਗਈਆਂ ਬਾਜੀ ਚੋ ਕੱਕਾ ਗਲੇ ਪੈਣ ਪਰ ਪਿੰਡ ਦਾ ਵਾਸਤੇ ਜਿਹੜੇ ਮਤ ਕਰਨ ਲੰਗਰ ਪਾਣੀ ਪੱਲਾਗਾ ਉਦੋਂ ਦਾ ਲੱਗਾ ਤਾਂ ਪੰਡਾ ਲਾਸਤਾ ਕੀ ਕੀਤਾ ਹੈ ਹੈ ਲਾਸਤਾ ਪਤਾ ਨਹੀਂ ਅਜੇ ਹੋਣੀ ਹੈ ਕਿ ਨਹੀਂ ਹੈ ਜੀ ਹੋਣੀ ਕਿਸੇ ਨਾਲ ਤੁਹਾਨੂੰ ਅਪਰੋਚ ਕੀਤੀ ਆ ਕਿਸੇ ਨੇ ਹਾਂ ਜੀ ਕੀਤੀ ਆ ਉੱਥੇ ਇੱਕ ਮੁੰਡਾ ਬਾਹਰ ਗਿਆ ਉਹਨੇ ਆਖਿਆ ਵੀ ਮੈਂ ਤੁਹਾਡਾ ਕਰਾਂਗਾ ਸਾਰਾ ਵੇਖੋ ਕਿਦੋਂ ਹੁੰਦੀ ਆ ਉਹ ਵੀ ਗਰੀ ਦੇ ਆ ਕਰਨ ਬਦਾਦ ਕਾਰ ਕਰੋ ਜਾਂ ਕੋਈ ਜਿਹੜੀਆਂ ਸਸਤਾ ਵਾਕ ਕੀ ਮਾਰ ਕਰ ਜੇ ਕੋਈ ਸਰਕਾਰ ਨਹੀਂ ਕੀਤੀ ਅਜੇ ਨਗਰ ਹੀ ਰਿਹਾ ਆਪਣੇ ਪਿੰਡ ਦੇ ਮੁੰਡੇ ਜਾ ਕੇ ਕੀ ਲੱਗਦਾ ਸੀ ਤੁਹਾਡਾ ਜੀ ਮੇਰੇ ਹਸਬੰਦ ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ ਪਤਾ ਲੱਗਾ ਕੀ ਹੋਇਆ ਥੇ ਦੁਬਈ ਭਾਜੀ ਉਹਨਾਂ ਦਾ ਫੋਨ ਆਇਆ ਕਿਹਦਾ ਦਾ ਫੋਨ ਆਇਆ ਸੀ ਹਸਬੰਦ ਦਾ 9 ਵਜੇ ਤੱਕ ਮੈਂ ਵੇਟ ਕੀਤੀ ਕਾਲ ਕੀਤੀ ਉਹਨਾਂ ਦਾ ਨੈਟ ਬੰਦ ਰੋਂਦੇ ਰੋਂਦੇ ਮੈਸੇਜ ਕੀਤਾ ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ ਮਤਲਬ ਬਹੁਤ ਤਲਤਾਂ ਦਰਦ ਹੋ ਰਹੀਆਂ ਮੇਰੇ ਬੱਚੇ ਨੂੰ ਨਾ ਮਾਰੀ ਜਾਂਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ ਮੇਰੇ ਬੱਚੇ ਨੂੰ ਨਾ ਮਾਰੀ ਮੇਰੇ ਬੱਚੇ ਨੂੰ ਕੁਝ ਨਾ ਕਰਨਾ ਇੰਨਾ ਨਹੀਂ ਦੱਸਿਆ ਪਾਜੀ ਰੋਂਦੇ ਗਏ ਮੇਰੇ ਲੱਤਾਂ ਦਰਦ ਹੋ ਰਹੀਆਂ ਮੇਰਾ ਸਿਰ ਦਰਦ ਹੋ ਰਿਹਾ ਮੇਰਾ ਸਰੀਰ ਦਰਦ ਹੋ ਰਿਹਾ ਬਾਅਦ ਆਖਰੀ 2:30 ਵਜੇ ਬੋਲਿਆ ਜੋਤੀ ਮੇਰੀਆਂ ਲੱਤਾਂ ਕੁੱਟ ਮੇਰੀਆਂ ਪਿੰਨੀਆਂ ਕੁੱਟ ਮੇਰੇ ਦਰਦ ਬੋਲ ਰਹੀਆਂ ਮੈਂ ਬੋਲੀ ਬਗਤ ਤੁਸੀਂ ਮੇਰੇ ਲਾਗੇ ਨਹੀਂ ਹੋ ਜਿਹੜਾ ਮਤਲਬ ਤੁਹਾਡੇ ਨਾ ਮੈਂ ਇਵੇਂ ਕਰ ਸਕਾਂ ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ ਬਾਦ ਵਿੱਚ ਉਹਨਾਂ ਦਾ 6 ਵਜੇ ਤੱਕ ਨੈਟ ਆਉਣ ਰਿਹਾ ਬਾਅਦ ਵਿੱਚ 4 ਤਰੀਕ ਦੀ ਗੱਲ ਜੋ ਮਤਲਬ 2:30 ਵਜੇ ਤੋਂ ਬਾਅਦ ਆ 6 ਵਜੇ ਤੱਕ ਉਹਦਾ ਨੈਟ ਆਉਣ ਰਿਹਾ ਕੋਈ ਫੋਨ ਹੀ ਚੱਕ ਸਕਿਆ ਉਹਨਾਂ ਦੀ ਉਦੋਂ ਹੀ ਮਤਲਬ ਛਾਂ ਹੀ ਦਿੱਧ ਹੋ ਗਈ ਮਤਲਬ ਰਾਤ ਫੋਨ ਮੈਂ ਚੱਕ ਕਰਦੀ ਰਹੀ ਉਹਨਾਂ ਦਾ ਫੋਨ ਨਹੀਂ ਲੱਗਾ ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ ਉਹਨਾਂ ਘਰੇ ਗਈ ਮੈਂ ਨੰਬਰ ਲੈਣ ਉਹਨਾਂ ਨੰਬਰ ਦਿੱਤਾ ਮਾਸੀ ਜੀ ਦਾ ਭਤੀਜਾ ਬਾਹਰ ਗਿਆ ਸੀ ਉਹਨਾਂ ਕੋ ਨੰਬਰ ਲਿਆ ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ ਆਪਾਂ ਉਧਰ ਮम्मा ਚਲ ਗਏ ਨੌ ਸਸੇ ਗਈਆਂ ਆਪਾਂ ਮम्मा ਦੀ ਮਾਸੀ ਦੀ ਮਤਲਬ ਪਰਜਾਈ ਦਾ ਫੋਨ ਆਇਆ ਕਿਵੇਂ ਆ ਇਹਨਾਂ ਨੇ ਕਿਹਾ ਨੰਬਰ 2 ਦਾ ਮਤਲਬ ਵਿਜੇ ਦਾ ਜਿੱਥੇ ਵੀ ਮਤਲਬ ਉਹ ਹੈਗਾ ਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਤੀ ਦਾ ਰਿਸ਼ਤੇਦਾਰੀ ਹਾਂਜੀ ਭਤੀਜਾ ਇਹਨਾਂ ਦਾ ਕਹਿੰਦੇ ਕਿ ਉਹਨਾਂ ਦੀ ਰਾਤੀ ਦੱਤ ਹੋ ਗਈ ਆ ਤਾਨੂੰ ਕਿੰਨੇ ਦੱਸਿਆ ਹੈ ਸਾਨੂੰ ਮਤਲਬ ਮਮਾ ਜੀ ਦੇ ਭਤੀਜੇ ਨੇ ਦੱਸਿਆ ਉਹਨਾਂ ਦੇ ਮਾਮਾ ਜੀ ਦੇ ਬੇਟੇ ਕੰਪਨੀ ਏਕ ਸੀਗੀ ਰੂਮ ਅਲੱਗ-ਅਲੱਗ ਸੀਗੇ ਉਹਨਾਂ ਪਹਿਲਾਂ ਨਾ ਤੁਹਾਨੂੰ ਕੂਮ ਕੀਤਾ ਸਾਨੂੰ ਨਹੀਂ ਦੱਸਿਆ ਉਹਨਾਂ ਨੇ ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਸਿੱਧਾ ਦੱਸ ਦਿੱਤਾ ਸਾਨੂੰ ਅਗਲੇ ਦਿਨ ਪਤਾ ਇਹ ਨਾ ਨਹੀਂ ਦੱਸਿਆ ਅੱਛਾ ਭੇਦ ਭੇਦ ਹੀ ਆਏ ਹਾਂਜੀ ਭੇਦ ਹੀ ਆਏ ਮਤਲਬ ਕੋਈ ਕੁਝ ਬੋਲਦਾ ਰਿਹਾ ਕੋਈ ਕੁਝ ਬੋਲਦਾ ਰਿਹਾ ਉਹਨਾਂ ਦੇ ਬਾਰੇ ਕੀ ਹਾਲਾਤ ਕਿ ਤਰ੍ਹਾਂ ਦੇਖਤਾ ਠੀਕ ਹਾਲਾਤ ਬਹੁਤ ਮਾੜੇ ਆ ਪਹਿਲਾਂ ਮਤਲਬ ਵੱਡਾ ਜੇਠ ਸੀਗਾ ਉਹਨਾਂ ਦੀ 4 ਬੱਚੇ ਛੱਡ ਕੇ ਦੱਤ ਹੋ ਗਈ ਉਸ ਤੋਂ ਬਾਅਦ ਬੱਚਾ ਮੇਰਾ 6 ਦਿਨ ਦਾ ਸੀਗਾ ਜਦੋਂ ਸੋਹਰੇ ਦੀ ਦੱਤ ਹੋ ਗਈ ਉਸ ਤੋਂ ਬਾਅਦ ਆ 11 ਨੂੰ ਮੇਰੇ ਬੱਚਾ ਸਾਲ ਦਾ ਹੋਇਆ 8 ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ ਉਹਨਾਂ ਜਿਹੋ ਤੇਰੀ ਦੱਤ ਹੋ ਗਈ ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ ਘਰ ਬਣਾਉਣਾ ਕਈ ਉਹਨਾਂ ਦੀ ਉਮੀਦਾਂ ਸੀਗੀਆਂ ਉਮੀਦਾਂ ਟੁੱਟ ਗਈਆਂ ਉਹਨਾਂ ਦੀ ਕੁਝ ਨਹੀਂ ਕਰ ਸਕੇ ਹਾਂਜੀ ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ ਸਰਕਾਰ ਤੋਂ ਜਾਂ ਕੋਈ ਸਮਾਜ ਸੇਵੀ ਜਥੇ ਹੁੰਦੇ ਆ ਸਮਾਜ ਸੇਵੀ ਕੁਝ ਦਾਨ ਦਾਨੀ ਸੱਜਣ ਕੀ ਚੰਗੇ ਕੀ ਤੁਸੀਂ ਅੱਜ ਮੈਂ ਇਹ ਜਾਨੀ ਆ ਕਿ ਸਾਡੀਆਂ ਛੱਤਾਂ ਕੱਚੀਆਂ ਆ ਉਹ ਕਿਸੇ ਟਾਈਮੇ ਵੀ ਡਿੱਗ ਸਕਦੀਆਂ ਨੇ ਮਤਲਬ ਉਹਨਾਂ ਨੇ ਘਰ ਬਣਾਉਣਾ ਸੀ ਉਹ ਨਹੀਂ ਬਣਾ ਸਕੇ ਸਾਡੀ ਇਹ ਆ ਕਿ ਸਾਨੂੰ ਮਤਲਬ ਸਾਡੀ ਸਰਕਾਰ ਕੋਈ ਵੀ ਮਤਲਬ ਸਹਾਇਤਾ ਕਰੇ ਸਾਡੀ ਬੱਚੇ ਡੈਡ ਬੋਡੀ ਸਾਡੀ ਬੱਚੇ ਸਾਡੇ ਹਸਬੰਦ ਦੀ ਮਤਲਬ ਡੈਡ ਬੋਡੀ ਰੇ ਆ ਸਕੇ ਜੀ ਮੇਰੇ ਚਾਚਾ ਹੀ ਲੱਗਦੇ ਸੀਗੇ ਹਾਂਜੀ ਤੇ ਮੈਂ ਚਾਹੁੰਦੀ ਆ ਕਿ ਇਸ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਤੇ ਜੋ ਕਿ ਇਹ ਡੈੱਡ ਬੋਡੀ ਵੀ ਸਰਕਾਰ ਨੂੰ ਥੋੜੀ ਸਹਾਇਤਾ ਚਾਹੀਦੀ ਆ ਕਿ ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕੇ ਹੋਰ ਵੀ ਕਈ ਦਾਨੀ ਜਾਂ ਸਮਾਜ ਸੇਵੀ ਸੰਸਦ ਜੋ ਵੀ ਹੈ ਤਾਂ ਮੈਂ ਹੀ ਇਹੀ ਚਾਹੁੰਦੀ ਆ ਕਿ ਇਸ ਘਰ ਨੂੰ ਸਹਾਇਤਾ ਕੀਤੀ ਜਾਵੇ ਠੀਕ ਆ ਤੇ ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੇ 111193000101153 614 ਇਹ ਦੇ ਨਾਤੇ ਹੈ ਇਹ ਹੈਗਾ ਜੀ ਪੰਮੋ ਦੇ ਨਾਤੇ ਹਾਂਜੀ ਉਹਨਾਂ ਦੀ ਮਾਤਾ ਦਾ ਨਾਮ ਅੱਛਾ ਫੇਰ ਇੱਕ ਵਾਰ ਥੋੜੀ ਪੰਜਾਬੀ ਚ ਰਿਪੀਟ ਕਰ ਦੋ ਇੱਕ ਇੱਕ ਅੱਛਾ 11 9300 10 115 3614 ਮੇਰੇ ਨਾਮ ਭਾਜੀ ਗੁਰਨਾਥ ਸਿੰਘ ਹੈ ਜੀ ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸ੍ਰੇਸ਼ਟੀ ਵਾਲੇ ਆ ਤੇ ਸਾਡੀ ਵੱਧ ਤੋਂ ਵੱਧ ਇਹਨਾਂ ਪਰਵਾਦੀ ਮਦਦ ਕੀਤੀ ਜਾਵੇ ਕੋ ਕਮਰੇ ਵੇਖੋ ਇਹਨਾਂ ਦੇ ਸੱਤਾ ਡਿੱਗਾਂ ਦਿਆਂ ਵਾ ਇੱਕ ਆਡੀ ਜਿਹੜੀ ਡੈੱਡ ਬੋਡੀ ਬਾਹਰ ਆ ਉਹ ਸਾਨੂੰ ਦਿੱਤੀ ਜਾਵੇ ਅਸੀਂ ਉਹ ਬੱਚੇ ਦਾ ਮੂੰਹ ਵੇਖ ਚੱਕੀਏ ਪਰਿਵਾਰ ਵੇਖੋ ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ ਅਸੀਂ ਇਹੀ ਮਦਦ ਮੰਗਦੇ ਆ ਜਿਹੜੇ ਸੇਵਾ ਸੇਸ਼ਟੀ ਵਾਲੇ ਅਸੀਂ ਕਿਹਾ ਕਿ ਕੀ ਕਾਸਟ ਕੀਤੀ ਸੀ ਭਾਈ ਸਾਹਿਬ ਇੱਕ ਨਈਆ ਜੀ ਜੁਗੇਟੀ ਵਾਲੇ ਉਹਨਾਂ ਕੋਲ ਰਿਕਵੈਸਟ ਕੀਤੀ ਆ ਉਹ ਵੇਖੋ ਸਾਡੀ ਮਦਦ ਕਰਨਗੇ じゃ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ